ਨਾ ਮੈਂ ਪੋਸਟ ਕਰੀਟ ਕੀਤੇ ਗਏ ਸਪੋਰਟਸ ਮੈਡੀਸਨ ਨਾਲ ਰਿਲੇਟਡ ఫిਜ਼ੀਓਥੈਰਾपिस्ट योगा ਜਿਹੜੇ ਡਾਕਟਰ ਨੇ ਸਪੋਰਟਸ ਨਾਲ ਰਿਲੇਟਡ ਜਿਹੜੀਆਂ ਇੰਜਰੀਜ਼ ਹੋ ਜਾਂਦੀਆਂ ਨੇ ਉਹਨਾਂ ਨੂੰ 3 ਸਾਲ ਲਈ ਜਿਹੜਾ ਉਹ ਕੰਟਰੈਕਟ ਤੇ ਰੱਖਿਆ ਜਾਊਗਾ ਤੇ ਸਪੋਰਟਸ ਦੇ ਵਿੱਚ ਇੱਕ ਖਾਸ ਤੌਰ ਤੇ ਇਹ ਇਹਦੇ ਵਿੱਚ ਜਿਹੜਾ ਸਪੋਰਟਸ ਵਾਲਾ ਉਹਦੇ ਵਿੱਚ ਪਟਿਆਲਾ ਸੰਗਰੂਰ ਬਠਿੰਡਾ ਫਰੀਦਕੋਟ ਫਾਜ਼ਿਲਕਾ ਲੁਧਿਆਣਾ ਅੰਮ੍ਰਿਤਸਰ ਗੁਰਦਾਸਪੁਰ ਜਲੰਧਰ ਸਾਇਆਦਾ ਯੂਸਿੰਗਨਗਰ ਰੋਪੜ ਅਤੇ ਹੁਸ਼ਿਆਰਪੁਰ ਵਰਗੇ ਖੇਡ ਜ਼ਿਲ੍ਹਿਆਂ ਚ ਉਹਨਾਂ ਨੂੰ ਤਾਇਨਾਤ ਕੀਤਾ ਜਿੱਥੇ ਜ਼ਿਆਦਾ ਇਨਫਰਾਸਟ੍ਰਕਚਰ ਵੀ ਹੈਗਾ ਤੇ ਖਿਡਾਰੀ ਵੀ ਜ਼ਿਆਦਾ ਇਹਨਾਂ ਜ਼ਿਲ੍ਹਿਆਂ ਚ ਹੈਗੇ ਨੇ ਸੋ ਤਾਂ ਕਿ ਉਹਨਾਂ ਦੇ ਜੇ ਕੋਈ ਛੱਟਬਾਜ ਦੀ ਤਾਰ ਕਾਬਰੀ ਸੀ ਜਲਦੀ ਹੋਵੇ ਤੇ ਨਾਲ ਨਾਲ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈ ਉਹ ਵੀ ਸੁਧਰੇ